ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਫੇਰ ਤੋਂ ਸਵਾਗਤ ਆ ਮੇਰੇ ਚੈਨਲ ਦੇ ਵਿੱਚ। ਅੱਜ ਆਪਾਂ ਦੇਖ ਰਹੇ ਹਾਂ ਤੀਆਂ, ਤੀਆਂ ਤੇ ਫੰਕਸ਼ਨ ਤੇ ਆਏ ਹਾਂ ਤੇ ਹੁਣ ਤੁਹਾਨੂੰ ਮੈਂ ਮਿਲਾ ਰਹੀ ਹਾਂ ਸੰਦੀਪ ਦੀਦਾਰ ਨਾਲ। ਇਹਨਾਂ ਦਾ ਵੀ YouTube ਆ। ਇਹ ਭੈਣ ਜੀ ਵੀ ਆਪਣਾ YouTube ਤੇ ਬਲੌਗ ਬਣਾਉਂਦੇ ਨੇ। ਇਹਨਾਂ ਦੇ ਚੈਨਲ ਦਾ ਨਾਮ ਆ ਸੰਦੀਪ ਦੀਦਾਰ। ਤੇ ਆਪਾਂ ਇਹਨਾਂ ਨੂੰ ਅੱਜ ਮਿਲੇ। ਵੈਸੇ ਸਾਡੀ ਗਲੀ ਦੇ ਬੈਕ ਸਾਈਡ ਹੀ ਰਹਿੰਦੇ ਨੇ ਤੇ ਅਸੀਂ ਕਦੇ ਕਦੇ ਮਿਲਣ ਹੁੰਦਾ ਤੇ ਅੱਜ ਅਸੀਂ ਕਾਫੀ ਟਾਈਮ ਬਾਅਦ ਚ ਮਿਲੇ ਆ। ਤੇ ਹੁਣ ਅਸੀਂ ਚੱਲੇ ਆ ਫੰਕਸ਼ਨ ਤੇ ਤੀਆਂ ਦੇ, ਤੇ ਸਾਡੀ ਗਲੀ ਦੇ ਵਿੱਚ ਹੀ ਹੈ ਜੋ। ਤੇ ਚਲੋ ਫਿਰ ਤੁਹਾਨੂੰ ਉੱਥੇ ਮਿਲਦੇ ਆ ਫਿਰ ਤੋਂ।